ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! Punjab ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਐਲਐਨਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਐਲਐਨਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ!
ਸੜਕਾਂ ਤੇ ਖੜ ਕੇ Punjab ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕਰਦੇ ਨੇ ਇਹ ਨੇ ਪਟਿਆਲਾ ਸ਼ਹਿਰ ਦੇ ਲੋਕ। ਤਸਵੀਰਾਂ ਦੇਖ ਕੇ ਤੁਹਾਨੂੰ ਹੈਰਾਨੀ ਹੁੰਦੀ ਹੋਵੇਗੀ, ਤੁਸੀਂ ਸੋਚਦੇ ਹੋਵੋਗੇ ਕਿ ਸ਼ਾਇਦ ਕਿਸੇ ਪਛੜੇ ਹੋਏ ਪਿੰਡ ਦੀਆਂ ਸੜਕਾਂ ਨੇ ਜਾਂ ਗਲੀਆਂ ਨੇ, ਬਲਕਿ ਇਹ ਨੇ ਸ਼ਾਹੀ ਸ਼ਹਿਰ ਪਟਿਆਲਾ ਦੀਆਂ ਸੜਕਾਂ, ਜਿੱਥੇ ਕਿ ਲੋਕਾਂ ਨੂੰ ਸਮਝ ਹੀ ਨਹੀਂ ਆਉਂਦੀ ਕਿ ਖੱਡਿਆਂ ਦੇ ਵਿੱਚ ਸੜਕ ਆ ਜਾਂ ਸੜਕ ਦੇ ਵਿੱਚ ਖੱਡੇ ਨੇ। ਤਾਂ ਇੰਨੇ ਵੱਡੇ ਵੱਡੇ ਟੋਏ ਨੇ ਸੜਕ ਦੇ ਵਿੱਚ, ਥੋੜੀ ਜੀ ਬਾਰਿਸ਼ ਆਉਂਦੀ ਆ ਪਾਣੀ ਖੜ ਜਾਂਦਾ ਤੇ ਸੜਕ ਵੀ ਉਹ ਆ ਜਿਸ ਸੜਕ ਦੇ ਉੱਤੋਂ ਤੜਕੇ 2 ਵਜੇ 3 ਵਜੇ ਗੁਰਦੁਆਰਾ ਦੁਖਨਿਵਾਰਨ ਸਾਹਿਬ ਨਤਮਸਤਕ ਹੋਣ ਦੇ ਲਈ ਲੋਕ ਜਾਂਦੇ ਨੇ। ਤੇ ਇਹ ਸੜਕ ਹੈ ਤ੍ਰਿਪੜੀ ਦੇ ਪ੍ਰੀਤ ਨਗਰ ਦੀ, ਜਿੱਥੇ ਕਿ ਕੋਹਲੀ ਸਵੀਟ ਤੋਂ ਲੈ ਕੇ ਬੀਐਨ ਖਾਲਸਾ ਸਕੂਲ ਤੱਕ ਜੋ ਮੁੱਖ ਸੜਕ ਹੈ ਗੁਰਦੁਆਰਾ ਦੁਖਨਿਵਾਰਨ ਸਾਹਿਬ ਦੇ ਬਿਲਕੁਲ ਨਜ਼ਦੀਕ ਹੈ, ਉਸ ਦੇ ਇਹ ਹਾਲਾਤ ਨੇ। ਤਾਂ ਲੋਕ ਅੱਜ ਸੜਕਾਂ ਦੇ ਉੱਤੇ ਹੀ ਉਤਰ ਕੇ Punjab ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕਰਨ ਨੂੰ ਮਜਬੂਰ ਹੋਏ ਨੇ ਤੇ ਲੋਕ ਕਹਿ ਰਹੇ ਨੇ ਅਸੀਂ ਤਾਂ ਠੱਗੇ ਗਏ, ਅਸੀਂ ਆਪਣੇ ਆਪ ਨੂੰ ਠੱਗਿਆ ਮਹਿਸੂਸ ਕਰ ਰਹੇ ਹਾਂ, ਕਿਉਂਕਿ ਸਾਨੂੰ ਉਮੀਦਾਂ ਸੀ ਕਿ ਸਾਡੇ ਸ਼ਹਿਰ ਦਾ ਵਿਕਾਸ ਹੋ ਜਾਵੇਗਾ, ਪਰ ਸਾਡੀਆਂ ਤਾਂ ਸੜਕਾਂ ਹੀ ਨਹੀਂ ਬਣ ਰਹੀਆਂ। ਸਾਡੀਆਂ ਸੜਕਾਂ ਬਣਾਉਣ ਦੇ ਲਈ ਜਿਹੜਾ ਆਉਂਦੇ ਨੇ ਸੀਵਰੇਜ ਦਾ ਢੱਕਣ ਚੱਕ ਕੇ ਫੋਟੋ ਖਿਚਾ ਕੇ ਚਲੇ ਜਾਂਦੇ ਨੇ, ਕਹਿ ਦਿੰਦੇ ਨੇ ਕਿ ਅਸੀਂ ਬਹੁਤ ਕੰਮ ਕਰ ਰਹੇ ਹਾਂ। ਤਾਂ ਹੁਣ ਅੱਕੇ ਹੋਏ ਲੋਕਾਂ ਦੇ ਵੱਲੋਂ ਸੜਕਾਂ ਦੇ ਉੱਤੇ ਆ ਕੇ ਐਲਾਨ ਕਰ ਦਿੱਤਾ ਕਿ ਜੇਕਰ ਹਾਲੇ ਵੀ ਸਾਡੇ ਇਹ ਮਸਲੇ ਦਾ ਹੱਲ ਨਹੀਂ ਹੋਇਆ ਤਾਂ ਫਿਰ ਅਸੀਂ ਧਰਨਾ ਲਗਾਉਣ ਨੂੰ ਮਜਬੂਰ ਹੋਵਾਂਗੇ। ਤਾਂ ਇਹ ਉਹ ਸ਼ਹਿਰ ਹੈ ਜਿਸ ਸ਼ਹਿਰ ਦੇ ਵਿੱਚ ਸਿਹਤ ਮੰਤਰੀ ਨੇ, ਜਿਸ ਸ਼ਹਿਰ ਤੋਂ Punjab ਦੇ ਸਿਹਤ ਮੰਤਰੀ ਡਾਕਟਰ ਬਲਵੀਰ ਨੇ, ਤੇ ਇਹ ਰਸਤਾ ਉਹਨਾਂ ਦੀ ਸਰਕਾਰੀ ਰਿਹਾਇਸ਼ ਨੂੰ ਵੀ ਜਾਂਦਾ ਆ। ਤਾਂ ਬਹੁਤ ਸਾਰੇ ਮੰਤਰੀ, ਬਹੁਤ ਸਾਰੇ ਲੀਡਰ ਇਹ ਸੜਕ ਤੋਂ ਨਿਕਲਦੇ ਨੇ, ਪਰ ਸਭ ਅਣਗੌਲਿਆ ਕਰ ਦਿੰਦੇ ਨੇ। ਤਾਂ ਹੁਣ ਲੋਕਾਂ ਦਾ ਗੁੱਸਾ ਕਿਸ ਕਦਰ ਹੈ, ਲੋਕ ਕੀ ਕਹਿ ਰਹੇ ਨੇ, ਤੁਹਾਨੂੰ ਅੱਕੇ ਹੋਏ ਲੋਕਾਂ ਦੀ ਜ਼ੁਬਾਨੀ ਵੀ ਸੁਣਾ ਦਿੰਦੇ ਹਾਂ।
ਅਸੀਂ ਪ੍ਰੀਤਨਗਰ ਵਾਲੇ ਇਕੱਠੇ ਹੋਏ ਹਾਂ। ਅਸੀਂ ਸੋਚਿਆ ਸੀਗਾ ਕਿ ਆਪ ਸਰਕਾਰ ਆਏਗੀ ਤਾਂ ਸਾਨੂੰ ਕਾਫੀ ਰਾਹਤ ਮਿਲੇਗੀ, ਪਰ ਉਹੀ ਹਾਲ ਜੋ ਪਹਿਲੀਆਂ ਸਰਕਾਰਾਂ ਦਾ ਸੀ ਉਹੀ ਹੁਣ ਚੱਲ ਰਿਹਾ। ਤੇ ਕੋਈ ਸੜਕ ਟੁੱਟੀਆਂ ਹੋਈਆਂ ਨੇ ਸਾਰੀਆਂ ਦੀ ਸਾਰੀਆਂ। ਉਹ ਤਿਰਪੜੀ ਵਾਲੀ ਜਿਹੜੀ ਸੜਕ ਹੈਗੀ ਹੈ, ਦੁੱਖਨਿਵਾਰਨ ਸਾਹਿਬ ਤੋਂ ਆਉਂਦੀ ਹੈ, ਜਦੋਂ ਮਾਨ ਸਾਹਿਬ ਦਾ ਇੱਥੇ ਸ਼ੋਅ ਸੀਗਾ ਉਦੋਂ ਥੋੜ੍ਹੀ ਜਿਹੀ ਮਿੱਟੀ ਮੁੱਟੀ ਜਿਹੀ ਪਾ ਕੇ ਠੀਕ ਕਰ ਦਿੱਤੀ ਗਈ, ਉਸ ਤੋਂ ਬਾਅਦ ਫਿਰ ਉਹੀ ਹਾਲ ਹੈ। ਇੰਨਾ ਬੁਰਾ ਹਾਲ ਹੈ ਕਿ ਮੇਰਾ ਖਿਆਲ ਹੈ ਕਿ ਜ਼ੀਰੋ ਦੀ ਸਪੀਡ 'ਤੇ ਸਾਨੂੰ ਆਪਣਾ ਸਕੂਟਰ ਜਾਂ ਕਾਰ ਚਲਾਉਣੀ ਪੈਂਦੀ ਹੈ। ਇੱਥੇ ਬੱਚੇ ਲੰਘਦੇ ਨੇ, ਕੋਈ ਐਕਸੀਡੈਂਟ ਹੋ ਜਾਂਦਾ, ਬਹੁਤ ਹੀ ਬੁਰਾ ਹਾਲ ਹੈ ਸਾਡਾ। ਇਹਨਾਂ ਨੇ ਕੀ ਕੀਤਾ ਕਿ ਆਪਣੀਆਂ ਜਿਹੜੀਆਂ VIP cultures ਹੈ ਉਹਨੂੰ ਆਪਣਾ ਉੱਚਾ ਕਰੀ ਜਾ ਰਹੇ ਨੇ, ਆਮ ਜਨਤਾ ਦੀ ਸੁਣਵਾਈ ਬਿਲਕੁਲ ਵੀ ਨਹੀਂ ਹੈਗੀ। ਇਹਨਾਂ ਨੇ ਜਿਹੜੀ ਪਹਿਲਾਂ ਜਿੱਤ ਪ੍ਰਾਪਤ ਕੀਤੀ ਹੈ ਉਸ ਨੂੰ ਇਹ ਦੁਬਾਰਾ ਖੋ ਬੈਠਣਗੇ ਜੇ ਇਹ ਸਰਕਾਰ ਦੀ ਮਤਲਬ ਇਹੀ ਹਾਲਤ ਰਹੇ, ਜਨਤਾ ਦੀ ਨਹੀਂ ਸੁਣੇਗੀ, ਤਾਂ ਇਹਨਾਂ ਦਾ ਬਹੁਤ ਬੁਰਾ ਹਾਲ ਹੋਣਾ ਹੈ। ਫਿਰ ਉਹੀ ਦੁਬਾਰਾ ਕੰਮ ਸ਼ੁਰੂ ਹੋ ਜਾਣੇ ਹੈ। ਤੇ ਕਿਰਪਾ ਕਰਕੇ ਇਹਨਾਂ ਨੂੰ ਸਾਡੀ ਹੱਥ ਜੋੜ ਕੇ ਬੇਨਤੀ ਹੈ ਕਿ ਆਮ ਜਨਤਾ ਦੀਆਂ ਸ਼ਿਕਾਇਤਾਂ, ਆਮ ਜਨਤਾ ਦੀ ਜਿਹੜੀ ਤਕਲੀਫਾਂ ਹੈ, ਉਹਨਾਂ ਵੱਲ ਧਿਆਨ ਦਿੱਤਾ ਜਾਵੇ। ਨਹੀਂ ਇਹਨਾਂ ਦਾ ਵੀ ਉਹੀ ਹਾਲ ਹੋਣਾ ਜੋ ਪਹਿਲੀਆਂ ਸਰਕਾਰਾਂ ਦਾ ਹੋਇਆ।
ਸਿਹਤ ਮੰਤਰੀ ਨੂੰ ਮਿਲੇ ਆ, ਡਾਕਟਰ ਜਗਮੀਤ ਸਿੰਘ ਨੂੰ?
ਕੋਈ ਨਹੀਂ ਜੀ ਮਿਲ ਕੇ ਰਾਜੀ, ਮਿਲਣ ਦਾ ਕੋਈ ਫਾਇਦਾ ਵੀ ਹੈ ਨਹੀਂ। ਕੋਈ ਵੀ ਜੋ ਵੀ ਅਸੀਂ ਕਵਾਂਗੇ, ਉਹਨਾਂ ਨੇ ਬਸ ਹਾਂ ਕਰ ਦਾਂਗੇ ਜੀ, ਕਰ ਦਾਂਗੇ, ਉਹੀ ਨੇਤਾ ਵਾਲੇ ਵਾਅਦੇ ਹੈਗੇ ਨੇ ਇਹਨਾਂ ਦੇ। ਇੱਥੇ ਸਾਰੇ ਮੰਤਰੀ ਲੰਘਦੇ ਨੇ, ਝੂੜਾ ਸਿਹਤ ਮੰਤਰੀ ਵੀ ਲੰਘਦੇ ਨੇ। ਮਤਲਬ ਜੋ ਅਸੀਂ ਆਸ ਲਾਈ ਸੀ ਆਪ ਸਰਕਾਰ ਤੇ, ਉਹਦੇ ਵਿੱਚੋਂ ਕੋਈ ਵੀ ਇੱਛਾ ਪੂਰੀ ਨਹੀਂ ਹੋ ਰਹੀ ਹੈਗੀ। ਬਿਜਲੀ ਦੇ ਬਿੱਲ ਵੱਧ ਰਹੇ ਨੇ, ਪੈਟਰੋਲ ਦੀਆਂ ਕੀਮਤਾਂ ਵੱਧ ਰਹੀਆਂ ਨੇ। ਇਹ ਆਪਣੇ ਵੀਆਈਪੀ ਕਲਚਰ ਦੇ ਇੱਕ ਇੱਕ ਮਿਨਿਸਟਰ ਨਾਲ 15 15 ਕਾਰਾਂ ਚੱਲਦੀਆਂ ਨੇ, ਉਦੋਂ ਪੈਟਰੋਲ ਖਰਚ ਨਹੀਂ ਹੁੰਦਾ ਹੈਗਾ। ਸਭ ਤੋਂ ਵੱਡੀ ਗੱਲ ਹੈ ਕਿ ਆਪਣੀਆਂ ਫੈਸਿਲਿਟੀਜ਼ ਇਹਨਾਂ ਕੋਲ ਹੈਗੀਆਂ। ਮੈਂ ਸਪੇਨ ਦੀ ਖਬਰ ਪੜ੍ਹਦਾ ਪਿਆ ਸੀਗਾ, ਕਹਿੰਦਾ ਤੁਸੀਂ ਉੱਥੇ ਦੇਖੋਗੇ ਕੋਈ ਵੀਆਈਪੀ ਕਲਚਰ ਨਹੀਂ ਹੈਗੀ, ਹਰ ਮਿਨਿਸਟਰ ਕੈਨੇਡਾ ਦੇ ਵਿੱਚ, ਅਮਰੀਕਾ ਦੇ ਵਿੱਚ ਆਮ ਤੁਰੇ ਫਿਰਦੇ ਨੇ। ਇਹ ਆਪਣੇ ਤੇ ਖਰਚਾ ਕਰ ਰਹੇ ਨੇ ਬਹੁਤ ਜ਼ਿਆਦਾ। ਆਮ ਜਨਤਾ ਤੇ ਜਿਹੜਾ ਅਸੀਂ ਇਨਕਮ ਟੈਕਸ ਦਿੰਦੇ ਆ, ਪ੍ਰਾਪਰਟੀ ਟੈਕਸ ਦਿੰਦੇ ਹਾਂ, ਕਾਹਦੇ ਵਾਸਤੇ ਦਿੰਦੇ ਆ? ਸਾਰਾ ਦਾ ਸਾਰਾ ਸਾਡੀਆਂ ਸਹੂਲਤਾਂ ਕੀਤੀਆਂ ਜਾਣ। ਇਸ ਕਰਕੇ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਆਮ ਸਰਕਾਰ, ਜਿਹੜੀ ਆਮ ਜਨਤਾ ਪਾਰਟੀ ਹੈ, ਇਹ ਸਾਡੇ ਵਾਸਤੇ ਸੋਚੇ ਤਾਂ ਜੋ ਦੁਬਾਰਾ ਫਿਰ ਇਹ ਆਉਣ ਜੋਗੇ ਰਹਿਣ, ਨਹੀਂ ਇਹਨਾਂ ਦਾ ਵੀ ਉਹੀ ਹਾਲ ਹੋਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਸਰ ਤੁਹਾਡਾ?
ਗੁਰਿੰਦਰਪਾਲ ਸਿੰਘ।
ਕਿਹੜੀ ਜਗ੍ਹਾ ਖੜੇ ਹੋ ਜੀ?
ਪ੍ਰੀਤ ਨਗਰ, ਤ੍ਰਿਪੜੀ ਰੋਡ, ਪਟਿਆਲਾ।
ਕੀ ਕਹਿਣਾ ਜੀ?
ਅਸੀਂ ਸੜਕ ਦੇ ਸੰਬੰਧ ਵਿੱਚ ਕਹਿਣਾ ਜੀ, ਅਸੀਂ Punjab ਸਰਕਾਰ ਨੂੰ 1.5 ਸਾਲ ਹੋ ਗਿਆ ਅੱਜ ਇਹ ਸਾਡੀ ਸੜਕ ਟੁੱਟੀ ਨੂੰ। Punjab ਸਰਕਾਰ ਦੇ ਚਰਨਾਂ 'ਚ ਬਾਰ-ਬਾਰ ਅਸੀਂ ਬੇਨਤੀ ਕਰ ਚੁੱਕੇ ਹਾਂ, ਕਾਰਪੋਰੇਸ਼ਨ ਦੇ ਚਰਨਾਂ 'ਚ ਵੀ ਬੇਨਤੀ ਕਰ ਜਾਂਗੇ ਵੀ ਸਾਡੀ ਸੜਕ ਦਾ ਬਹੁਤ ਬੁਰਾ ਹਾਲ ਹੈ, ਸਾਡਾ ਹਾਲ ਚਾਲ ਪੁੱਛੋ। ਅੱਜ ਸਾਡੀ ਨੱਕ ਤੋਂ ਚੋ ਕੇ ਮੂੰਹ 'ਚ ਪੈ ਗਈ। ਜਦੋਂ ਇੱਕ ਸਾਡਾ ਦੁਕਾਨਦਾਰ ਪਾਸੇਰੇ ਜਾ ਰਿਹਾ ਸੀ ਤੇ ਇੱਕਦਮ ਉਹਦੇ ਅੱਗੋਂ ਬਾਈਕ ਕੋਈ ਆਇਆ ਤੇ ਇੱਕਦਮ ਗਿਰ ਗਿਆ। ਗਿਰਨ ਦੇ ਨਾਲ ਹੀ ਉਹਦੇ ਫ੍ਰੈਕਚਰ ਹੋ ਗਿਆ। ਫ੍ਰੈਕਚਰ ਹੋ ਕੇ ਜਦੋਂ ਅਸੀਂ ਹਸਪਤਾਲ ਲੈ ਕੇ, ਡਾਕਟਰ ਕਹਿੰਦੇ ਜੀ ਆਪਰੇਸ਼ਨ ਕਰਨਾ ਪਏਗਾ। ਅਸੀਂ ਇਹ ਕੰਮ ਕਰਨਾ ਨਹੀਂ ਚਾਹੁੰਦੇ ਸੀ। ਅੱਜ Punjab ਸਰਕਾਰ ਨੇ ਸਾਨੂੰ ਇੱਕ ਮਜਬੂਰ ਕਰ ਦਿੱਤਾ ਇਸ ਕੰਮ ਨੂੰ ਕਰਨ ਲਈ। ਤੇ ਸੜਕਾਂ ਦਾ ਦੇਖ ਲਓ, ਬਹੁਤ ਬੁਰਾ ਹਾਲ ਹੈ ਸਾਡਾ। ਨਾ Punjab ਸਰਕਾਰ ਨੇ ਸਾਥ ਦਿੱਤਾ, ਗੁੱਸਾ ਨਾ ਕਰਨਾ, ਸਾਡਾ ਮੀਡੀਆ ਨੇ ਵੀ ਨਹੀਂ ਸਾਥ ਦਿੱਤਾ ਕਿ ਮੀਡੀਆ ਇੱਕ ਛੋਟਾ ਜਿਹਾ ਕੰਮ ਹੁੰਦਾ ਤੇ ਮੀਡੀਆ ਜਾ ਕੇ ਉੱਥੇ ਅਪਰੋਚ ਕਰ ਦਿੰਦਾ ਜੀ ਦੇਖੋ ਸੜਕ ਖਰਾਬ ਹੈ। ਸਾਡੀ ਸੜਕ ਬਾਰੇ ਨਾ ਮੀਡੀਆ ਨੇ ਪੁੱਛਿਆ, ਨਾ ਸਾਨੂੰ ਐਮਐਲਏ ਸਾਹਿਬ ਨੇ ਪੁੱਛਿਆ, ਨਾ ਸਾਨੂੰ ਕਮਿਸ਼ਨਰ ਸਾਹਿਬ ਨੇ ਪੁੱਛਿਆ। ਅਸੀਂ ਐਮਐਲਏ ਸਾਹਿਬ ਕੋਲ ਵੀ ਟਾਈਮ ਲੈਣ ਦੀ ਬੜੀ ਬੇਨਤੀ ਕੀਤੀ ਵੀ ਸਾਨੂੰ ਐਮਐਲਏ ਸਾਹਿਬ ਬੇਨਤੀ ਦੇ ਦਿਓ। ਹੁਣ ਐਮਐਲਏ ਸਾਹਿਬ ਨਹੀਂ ਨਹੀਂ, ਉਹ ਤਾਂ ਅੱਜ ਕੱਲ੍ਹ ਸੀਐਮ ਦਾ ਅਹੁਦਾ ਹੁਣ ਤੱਕ ਵੀ, ਕਿਉਂਕਿ ਇੱਕ ਮਿਨਿਸਟਰ ਕੋਲ ਜਿਹੜਾ ਸੀਐਮ ਦਾ ਅਹੁਦਾ ਹੁੰਦਾ। ਮੈਨੂੰ ਯਾਦ ਹੈ ਵੀ ਜਦੋਂ ਸਾਡੇ ਬਲਬੀਰ ਸਿੰਘ ਡਾਕਟਰ ਸਾਹਿਬ ਜੀ ਇੱਕ ਟੈਂਪੂ ਦੇ ਵਿੱਚ ਸਾਊਂਡ ਫਿੱਟ ਕਰਕੇ ਤੇ ਲੈਕਚਰ ਦਿੰਦੇ ਸੀ, ਤੇ ਜਦੋਂ ਉੱਥੇ ਲੈਕਚਰ ਸੁਣਨ ਵਾਲਾ ਵੀ ਨਹੀਂ ਹੁੰਦਾ ਸੀ ਤੇ ਅਸੀਂ ਬੰਦੇ 25-30 ਇਕੱਠੇ ਕਰਕੇ ਉਹਨਾਂ ਦਾ ਲੈਕਚਰ ਸੁਣਦੇ ਸੀ ਤੇ ਬੜੇ ਲੈਕਚਰ ਸੁਣ ਕੇ ਨਿਹਾਲ ਹੋ ਜਾਂਦੇ ਸੀ। ਉਹ ਕਹਿੰਦੇ ਸੀ ਵੀ ਜਿਹੜੀ ਇਹ Congress ਸਰਕਾਰ ਦੀਆਂ ਸੜਕਾਂ ਬਣੀਆਂ, ਇਸ ਨਾਲ ਅਸੀਂ ਹਜ਼ਾਰਾਂ ਦਰਜੇ ਸੜਕਾਂ ਹੋਰ ਵਧੀਆ ਬਣਾ ਦਾਂਗੇ।
ਹਜ਼ਾਰਾਂ ਦਰਜੇ ਚੰਗੇ ਤਾਂ ਕੀ ਬਣਾਉਣਾ ਸੀ? ਜਿਹੜੀ Congress ਸਰਕਾਰ ਨੇ ਸੜਕਾਂ ਬਣਾਈਆਂ, ਉਹ ਵੀ ਸੜਕਾਂ ਤੋੜ ਦਿੱਤੀਆਂ। ਸਾਡੇ ਨਾਲ ਤਾਂ ਤ੍ਰਿਪੜੀ ਦਾ ਮੇਨ ਬਾਜ਼ਾਰ ਬਹੁਤ ਚੰਗਾ ਹੈ, ਜਿਨ੍ਹਾਂ ਨੇ LED ਵਾਲਿਆਂ ਨੂੰ ਅੰਦਰ ਵੜਨ ਨਹੀਂ ਦਿੱਤਾ। ਉਹਨਾਂ ਨੇ ਕਿਹਾ ਸਾਡੀ ਸੜਕ ਨੂੰ ਹੱਥ ਨਹੀਂ ਲਾਣਾ, ਪਰ ਅਸੀਂ ਸ਼ਰਾਫਤ ਵਰਤੀ, ਅਸੀਂ ਕਿਹਾ ਵੀ ਸ਼ਾਇਦ ਸਾਡੀ ਸੜਕ ਪਹਿਲਾਂ ਤੋੜ ਕੇ ਸਾਡੀ ਸੜਕ ਨੂੰ ਪਹਿਲਾਂ ਬਣਾਇਆ ਜਾਏਗਾ। ਸਾਡੀ ਕਿਸੇ ਨੇ ਸਾਰ ਨਹੀਂ ਲਈ। ਕੋਹਲੀ ਸਵੀਟ ਤੋਂ ਲੈ ਕੇ BN college school ਤੱਕ ਇੰਨਾ ਸੜਕ ਦਾ ਮਾੜਾ ਹਾਲ ਹੈ। ਸਵੇਰੇ ਸੰਗਤ 2 ਵਜੇ ਗੁਰਦੁਆਰਾ ਸਾਹਿਬ ਜਾਂਦੀ ਹੈ ਤੇ ਮੇਰੇ ਵੀਰ ਭੈਣ ਜਦੋਂ ਸਕੂਟਰ ਕੱਢਦੇ, ਉਹ ਜਾਣ ਕੇ ਪਾਣੀ ਦੇ ਵਿੱਚ ਲੰਘਦੇ ਆ। ਕੋਈ ਭੈਣ ਜਾਂ ਮੇਰੀ ਕੁੜੀ ਜਾਂਦੀ ਹੁੰਦੀ ਹੈ ਸੜਕ ਦੇ ਵਿੱਚ ਤੇ ਜਾਣ ਕੇ ਇੱਕ ਬਾਈਕ ਵਾਲਾ ਜਾਂਦਾ ਜਾਂ ਕਾਰ ਵਾਲਿਆਂ ਦਾ ਉਹਦੇ ਸਾਰੇ ਕੱਪੜਿਆਂ ਨੂੰ ਲੱਥਪੱਥ ਕਰ ਦਿੰਦਾ, ਕਿਉਂਕਿ ਉਹਨਾਂ ਨੇ ਗੁਰਦੁਆਰੇ ਜਾਣਾ ਹੁੰਦਾ ਸੁੱਚੇ ਕੱਪੜੇ ਪਾ ਕੇ। ਪਰ ਸਾਨੂੰ ਲੋਕਾਂ ਨੂੰ ਸ਼ਰਮ ਨਹੀਂ, ਨਾ ਸਾਡੀ Punjab ਸਰਕਾਰ ਨੂੰ ਸ਼ਰਮ ਹੈ ਵੀ ਇੱਕ ਵਾਰੀ ਆ ਕੇ ਸਾਰ ਤਾਂ ਲਈ ਜਾਵੇ। Punjab ਸਰਕਾਰ ਦੇ ਜਿਹੜੇ ਨੁਮਾਇੰਦੇ ਹੈ, ਜਿਹੜੇ ਉਹ ਵਾਰ-ਵਾਰ ਇੱਥੋਂ ਲੰਘਦੇ ਆ, ਇਹ ਨਹੀਂ ਵੀ ਇੱਥੋਂ ਨਹੀਂ ਲੰਘਦੇ। ਇੱਕ ਸੀਵਰੇਜ ਦਾ ਇੱਕ ਢੱਕਣ ਚੱਕੇਗਾ ਤੇ ਉਹ ਫੋਟੋ ਖਿਚਾ ਦੇਗਾ ਜੀ ਤੇ ਮੈਨੂੰ ਤੇ MC ਦੀ ਟਿਕਟ ਦੇ ਦਿਓ। ਉਹਨਾਂ ਨੂੰ ਐਮਸੀਆਂ ਨੂੰ ਇਹ ਨਹੀਂ ਪਤਾ ਵੀ ਇਹ ਸੜਕ ਦਾ ਕੀ ਹਾਲ ਹੈ। ਵਪਾਰੀ ਵਰਗ ਦਾ 80% ਬਿਜ਼ਨਸ ਲਾਸ ਹੋ ਚੁੱਕਿਆ। GST ਅਸੀਂ ਪੂਰੀ 1.5 ਸਾਲ ਹੋ ਗਿਆ, GST ਅਸੀਂ ਪੂਰੀ ਭਰਦੇ ਹਾਂ, ਹੋਸ ਟੈਕਸ ਅਸੀਂ ਪੂਰਾ ਭਰਦੇ ਹਾਂ, ਪਰ ਸਾਡੀ ਸੜਕ ਕਿਉਂ ਨਹੀਂ ਬਣਾਈ?
ਕਦੋਂ ਕਦੋਂ ਤੋਂ ਇਹ ਸੜਕ ਦਾ ਮਾੜਾ ਹਾਲ ਹੈ?
ਅਸੀਂ ਇਹ Punjab ਗੌਰਮੈਂਟ ਨੂੰ ਪੁੱਛਣਾ ਚਾਹੁੰਦੇ ਹਾਂ। ਨਾ ਸਾਨੂੰ MLA ਸਾਹਿਬ ਟਾਈਮ ਦਿੰਦੇ ਆ ਜਾਂ ਉਹਨਾਂ ਦਾ ਕੋਈ ਨੁਮਾਇੰਦਾ ਆ ਕੇ ਸਾਨੂੰ ਇਹ ਕਹਿੰਦਾ ਅੱਜ ਮਹੀਨੇ ਬਾਅਦ ਸੜਕ ਬਣ ਜਾਏਗੀ ਜੀ, ਅੱਜ 2 ਮਹੀਨੇ ਬਾਅਦ। ਇਹ ਲੋਲੀਪਾਪ ਦੇਈ ਜਾਂਦੇ। ਪਿਛਲੀ 15 ਤਰੀਕ ਦਾ ਉਹਨਾਂ ਦਾ ਵਾਅਦਾ ਸੀ, ਫਿਰ ਹੁਣ 15 ਆਣੀ ਚਾਲੂ ਹੋ ਗਈ ਹੈ, ਪਰ ਸਾਡੀ ਕਿਸੇ ਨੇ ਸਾਰ ਨਹੀਂ। ਅਸੀਂ ਮੀਡੀਆ ਰਾਹੀਂ ਹੱਥ ਜੋੜ ਕੇ Punjab ਸਰਕਾਰ ਦੇ ਚਰਨਾਂ 'ਚ ਬੇਨਤੀ ਕਰਦੇ ਹਾਂ ਤੇ LED ਵਾਲਿਆਂ ਦੇ ਵੀ ਅਫਸਰਾਂ ਨੂੰ ਅਸੀਂ ਪੀਐਨ ਤੋਂ ਲੈ ਕੇ ਮੈਂ ਉੱਚੇ ਅਫਸਰ ਤੱਕ ਫੋਨ ਤੇ ਗੱਲ ਕਰ ਚੁੱਕੇ ਹਾਂ, ਪਰ ਉਹਨਾਂ ਨੇ ਸਾਰ ਨਹੀਂ। ਇਹੀ ਕਹਿੰਦੇ ਵੀਰ ਜੀ ਅੱਜ ਕਰ ਦਿੰਦੇ ਆ, ਵੀਰ ਜੀ ਕੱਲ੍ਹ ਕਰ ਦਿੰਦੇ ਆ, ਕਿਸੇ ਨੇ ਸਾਰ ਨਹੀਂ। ਕਦੀ ਕਹਿੰਦੇ ਸਾਡਾ ਕਮਿਸ਼ਨਰ ਸਾਹਿਬ ਨਾਲ ਕੋਈ ਪ੍ਰੋਗਰਾਮ ਨਹੀਂ ਬਣ ਰਿਹਾ। ਜਿਹੜੀ ਸੜਕ ਬਣਾਈ ਸੀ ਸ਼ਿਵ ਮੰਦਰ ਦੇ ਸਾਹਮਣੇ, ਉਹ ਵੀ ਬਿਲਕੁਲ ਟੁੱਟ ਚੁੱਕੀ ਹੈ ਤੇ ਉਹਦਾ ਵੀ ਬੁਰਾ ਹਾਲ ਚੁੱਕਿਆ। ਉਸ ਤੋਂ ਬਾਅਦ ਕਹਿੰਦੇ ਵੀ ਸਾਡੀ ਪਲੇਨਿੰਗ ਚੱਲ ਚੱਲੀ ਹੈ। ਅੱਜ ਮਹੀਨੇ ਬਾਅਦ ਉਹਨਾਂ ਦੀ ਪਲੇਨਿੰਗ ਵੀ ਸੈੱਟ ਹੋ ਚੁੱਕੀ ਹੈ, ਪਰ ਫਿਰ ਵੀ ਸਾਡੀ ਕੋਈ ਸਾਰ ਨਹੀਂ ਲਈ ਕਿਸੇ ਲੀਡਰ ਨੇ, ਕਿਸੇ ਕਾਰਪੋਰੇਸ਼ਨ ਵਾਲੇ ਨੇ।
ਕਾਰਨ ਕੀ ਮੰਨਦੇ ਹੋ, ਕੰਮ ਨਾ ਹੋਣ ਦਾ ਕਾਰਨ ਕੀ ਹੈ?
ਕੰਮ Punjab ਸਰਕਾਰ ਦੀ ਅਣਗਹਿਲੀ ਹੈ ਜੀ, ਕਾਰਪੋਰੇਸ਼ਨ ਦੀ ਅਣਗਹਿਲੀ ਹੈ। ਜੇ Punjab ਗੌਰਮੈਂਟ ਚਾਹਵੇ ਤਾਂ ਸਭ ਕੁਝ ਆ ਸਕਦਾ। ਦਿਹਾਤੀ ਦਾ ਸਾਡਾ ਤਾਂ ਪਹਿਲਾਂ ਹੀ ਬਹੁਤ ਬੁਰਾ ਹਾਲ ਸੀਗਾ। Congress ਸਰਕਾਰ ਵੇਲੇ ਮਹਾਰਾਜਾ ਸਾਹਿਬ ਵਾਲੇ ਕੁਝ ਸੜਕਾਂ ਸਾਡੀਆਂ ਬਣ ਗਈਆਂ ਸੀਗੀਆਂ, ਉਹ ਵੀ ਸੜਕਾਂ ਇਹਨਾਂ ਨੇ ਤੋੜ ਦਿੱਤੀ। ਮੀਡੀਆ ਨੇ ਠੀਕ ਤਾਂ ਕੀ ਕਰਨੀ ਸੀ, Punjab ਗੌਰਮੈਂਟ ਉਲਟਾ ਤੋੜ ਕੇ ਪਾਣੀ ਦੇ ਪੈਪ ਪਾ ਕੇ ਅੱਜ ਤੱਕ ਪਾਣੀ ਦੇ ਕਨੈਕਸ਼ਨ ਨਹੀਂ ਹੋਏ। 1.5 ਸਾਲ ਹੋ ਗਿਆ ਇਹ ਪੈਪ ਪਏ ਨੂੰ, ਪਰ ਘਰਾਂ ਦੇ ਵਿੱਚ ਪਾਣੀ ਦੇ ਕਨੈਕਸ਼ਨ ਨਹੀਂ ਹੋਏ। ਤੇ ਕਹਿੰਦੇ ਸੜਕ ਅਸੀਂ 15 ਦਿਨ ਬਾਅਦ, ਸੜਕ ਕੀ ਬਣਾਓਗੇ ਜੇ ਕਨੈਕਸ਼ਨ ਹੀ ਨਹੀਂ ਹੋਏ? ਕਨੈਕਸ਼ਨ ਵੇਲੇ ਫਿਰ ਸਰਕਾਰ ਗੌਰਮੈਂਟ ਤੋੜੇਗੀ।
ਕਾਰਪੋਰੇਸ਼ਨ ਚੋਣਾਂ ਦੇਰੀ ਹੋਣ ਦਾ ਕਾਰਨ ਵੀ ਮੰਨਦੇ ਹੋ?
ਕਾਰਪੋਰੇਸ਼ਨ ਦੇ ਕਾਰਨ ਇਹੀ, ਉਹ ਕਹਿੰਦੇ ਪੈਸਾ ਨਹੀਂ ਹੈਗਾ ਸਾਡੇ ਕੋਲ ਜੀ, ਪੇਮੈਂਟ ਨਹੀਂ ਆ ਰਹੀ ਜੀ, ਇਹ ਕਰਾਂਗੇ ਜੀ, ਟੈਂਡਰ ਪਾਵਾਂਗੇ ਜੀ, ਸਾਡਾ ਕੰਮ ਨਹੀਂ ਹੈਗਾ ਇਹ, LNT ਵਾਲਿਆਂ ਦਾ ਕੰਮ ਹੈ। ਤੇ LNT ਵਾਲਿਆਂ ਕੋਲ ਜਾਂਦੇ ਆ ਜੀ, ਸਾਡੀ ਕਾਰਪੋਰੇਸ਼ਨ ਨਾਲ ਗੱਲਬਾਤ ਚੱਲ ਰਹੀ ਹੈ ਜੀ। ਅਸੀਂ ਤਾਂ ਧੋਬੀ ਦਾ ਕੁੱਤਾ ਨਾ ਘਰ ਦਾ ਨਾ ਘਾਟਾ, ਸਾਡਾ ਤਾਂ ਉਹ ਕੰਮ ਹੋਇਆ।
ਜੇ ਤੁਹਾਡੀ ਸੜਕ ਨਹੀਂ ਜਲਦੀ ਬਣ ਜਾਊਗੀ, ਕੀ ਰਣਨੀਤੀ ਰਹੇਗੀ?
ਹਾਂਜੀ,
ਅਗਲਾ ਕਦਮ ਕੀ ਰਹੂਗਾ ਜੇ ਤੁਹਾਡੇ?
ਅਸੀਂ ਕਦਮ ਧਰਨਾ ਹੀ ਲਾ ਸਕਦੇ ਹਾਂ, ਹੋਰ ਕੀ ਕਰ ਸਕਦੇ ਹਾਂ ਜੀ? ਅਸੀਂ ਕੋਈ ਲੜਾਈ ਤਾਂ ਕਰ ਨਹੀਂ ਸਕਦੇ। ਚੌਂਕ ਦੇ ਵੀ ਧਰਨਾ ਲਾ ਕੇ ਬਹਿ ਜਾਂਗੇ, ਭੁੱਖ ਹੜਤਾਲ ਕਰ ਲਾਂਗੇ। ਦੁਕਾਨਦਾਰ ਇਹੀ ਕਰ ਸਕਦੇ, ਕਿਉਂਕਿ ਦੁਕਾਨਦਾਰ ਤਾਂ ਹਮੇਸ਼ਾ ਨੀਵਾਂ ਹੁੰਦਾ, ਉਹ ਹਰ ਇੱਕ ਦੇ ਅੱਗੇ ਹੱਥ ਜੋੜਦਾ। ਤੇ ਜਦੋਂ ਇਹਨਾਂ ਨੂੰ ਵੋਟਾਂ ਚਾਹੀਦੀਆਂ ਨੇ, ਫਿਰ ਦੁਕਾਨਦਾਰਾਂ ਕੋਲ ਹੀ ਅਪਰੋਚ ਕਰਦੇ ਆ, ਵੀਰ ਜੀ ਸਾਡੇ ਨਾਲ ਚਲੋ, ਸਾਡੇ ਨਾਲ ਚਲੋ। ਫਿਰ ਸਾਨੂੰ ਜਾਣ ਲਈ ਮਜਬੂਰ ਹੋ ਜਾਂਦਾ, ਕਿਉਂਕਿ ਪਹਿਲਾਂ ਅਸੀਂ ਦੋ ਸਰਕਾਰਾਂ ਦੇਖੀਆਂ ਸੀਗੀਆਂ, ਹੁਣ ਅਸੀਂ ਇਹ ਹੈਗਾ ਨਵੀਂ ਪਾਰਟੀ ਨੂੰ ਚੁਣ ਕੇ ਦੇਖ ਲੈਂਦੇ ਹਾਂ ਵੀ ਇਹ ਸਾਡੀ ਸਾਰ ਲੈਣਗੇ। ਉਹਨਾਂ ਨੇ ਸਾਡਾ ਉਸ ਤੋਂ ਵੀ ਬਿਹਤਰ ਤੋਂ ਬੁਰਾ ਹਾਲ ਕਰ ਦਿੱਤਾ।
ਅਸੀਂ ਫਿਰ Punjab ਸਰਕਾਰ ਦੇ ਚਰਨਾਂ 'ਚ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਨਿਮਰਤਾ ਸਾਹਿਬ ਵੀ ਸਾਡੀ ਇਹ ਪੁਕਾਰ ਸੁਣੀ ਜਾਵੇ। ਇਹ ਬਹੁਤ ਮਾੜੀ ਹਾਲਤ ਹੈ ਇਸ ਸੜਕ ਦੀ। 80% ਬਿਜ਼ਨਸ ਸਾਡਾ ਡਾਊਨ ਹੋ ਚੁੱਕਿਆ। ਅੱਗੋਂ ਸੀਜ਼ਨ ਦਾ ਟਾਈਮ ਹੈ, ਦੀਵਾਲੀ, ਦੁਸਹਿਰੇ ਸਾਰੇ ਤਿਉਹਾਰ ਆਉਣੇ ਹਨ। ਇਸ ਕਰਕੇ ਸਾਡੀ ਸੜਕ ਨੂੰ ਜਲਦੀ ਤੋਂ ਜਲਦੀ ਤਿਆਰ ਕੀਤਾ ਜਾਵੇ। ਬਾਕੀ ਪਬਲਿਕ, ਦੁਕਾਨਦਾਰ ਭੈਣਾਂ ਸਾਡੀਆਂ ਤੁਹਾਡੇ ਸਾਹਮਣੇ ਖੜੀਆਂ, ਜਿਹੜੀਆਂ ਭੈਣਾਂ ਸਵੇਰੇ 1 ਵਜੇ ਤੋਂ ਗੁਰਦੁਆਰਾ ਸਾਹਿਬ ਜਾਂਦੀਆਂ, ਉਹਨਾਂ ਦੀਆਂ ਵੀ ਫੋਟੋਆਂ ਤੁਹਾਨੂੰ ਦਿਖਾ ਦਾਂਗੇ ਉਹਨਾਂ ਦੇ ਕੱਪੜਿਆਂ ਦਾ ਕੀ ਹਾਲ ਹੈ। ਜਦੋਂ ਮੇਰਾ ਵੀਰ ਬਾਈਕ ਲੈ ਕੇ ਜਾਂਦਾ, ਸਾਰੇ ਛਿੱਟੇ ਪਾ ਦਿੰਦਾ ਤੇ ਉੱਧਰ ਉਹਨਾਂ ਗੁਰਦੁਆਰੇ ਜਾਣਾ, ਫਿਰ ਘਰ ਚਲੇ ਜਾਂਦੇ। ਫਿਰ ਤੁਹਾਡੇ ਚਰਨਾਂ 'ਚ ਬੇਨਤੀ ਹੈ ਵੀ ਸਾਡੀ ਇਹ ਸੜਕ ਜਲਦੀ ਤੋਂ ਜਲਦੀ ਤਿਆਰ ਕੀਤੀ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਕੀ।
ਹਾਂਜੀ, ਕੀ ਨਾਮ ਤੁਹਾਡਾ ਜੀ?
ਜਿਵੇਂ ਹੁਣੇ ਬੱਬਨ ਫਰਨੀਚਰ ਵਾਲੇ ਨੇ ਦੱਸਿਆ ਹੈ, ਇਹ ਪ੍ਰੋਬਲਮ ਸਾਰਿਆਂ ਦੀ ਸਾਂਝੀ ਹੈ, ਕੋਈ ਇੱਕ ਬੰਦੇ ਦੀ ਸਾਂਝੀ ਨਹੀਂ ਹੈਗੀ। ਔਰ ਸਭ ਤੋਂ ਵੱਡੀ ਗੱਲ ਹੈ, ਜਿਹੜੇ ਬਜ਼ੁਰਗ ਇੱਥੋਂ ਲੰਘਦੇ ਹੈ, ਇਹ ਸਾਰਾ ਕੰਮ ਹੋ ਜਾਊਗਾ ਠੀਕ, ਹੋ ਸਾਨੂੰ ਪੱਕਾ ਹੋ ਜਾਊਗਾ, ਪਰ ਜਦੋਂ ਕਿਸੇ ਲੱਤ ਟੁੱਟ ਜਾਏਗੀ, ਕੋਈ ਬੰਦੇ ਡੈਥ ਹੋ ਜਾਏਗੀ, ਫਿਰ ਸਾਰਾ ਕੁਝ ਠੀਕ ਹੋ ਜਾਏਗਾ, ਫਿਰ ਇਨਕੁਆਇਰੀਆਂ ਵੀ ਬੈਠ ਜਾਣਗੀਆਂ, ਸਭ ਕੁਝ ਹੋ ਜਾਏਗਾ। ਸਾਡਾ ਨਾਲ ਹੀ ਸਕੂਲ ਹੈਗਾ ਜੀ, ਸਾਰੇ ਬੱਚੇ ਲੰਘਦੇ ਆ, ਜਿੰਨੇ ਆਟੋ ਵਾਲੇ ਆਉਂਦੇ ਆ। ਹੁਣੇ ਤੁਸੀਂ ਦੇਖਿਆ ਸੀ ਕਿ ਕਿਵੇਂ ਬੁਰਾ ਹਾਲ ਸੀ। ਇੱਕ ਬਾਰਿਸ਼ ਪਈ ਹੈ, ਕਿੰਨੇ ਮਿੰਟ, ਅੱਧਾ ਘੰਟਾ, ਅੱਧੇ ਘੰਟੇ ਵਿੱਚ ਇਹ ਹਾਲ ਹੋ ਗਿਆ ਵੀ ਨਾ ਤਾਂ ਆਟੋ ਲੰਘ ਸਕਦੇ ਆ, ਨਾ ਜਿਹੜੀਆਂ ਛੋਟੀਆਂ ਛੋਟੀਆਂ ਕੁੜੀਆਂ ਆਪਣੀ ਸਾਈਕਲ ਤੇ ਆਉਂਦੀਆਂ, ਨਾ ਉਹ ਆਪਣੇ ਆਪ ਜਾ ਸਕਦੀਆਂ। ਬੁਰਾ ਹਾਲ ਹੋਇਆ ਪਿਆ।
ਕੋਈ ਪ੍ਰਸ਼ਾਸਨ ਦਾ ਅਧਿਕਾਰੀ ਮੌਜੂਦਾ ਕੋਈ ਪਹੁੰਚਿਆ ਜੀ ਇੱਥੇ?
ਗੱਲ ਹੈ ਕਿ ਅਸੀਂ ਸਾਰੇ ਪਾਸੇ ਜਾ ਚੁੱਕੇ ਹਾਂ ਜੀ, ਸਾਰਿਆਂ ਨੂੰ ਮਿਲ ਚੁੱਕੇ ਹਾਂ, ਸਾਡੀ ਕੋਈ ਗੱਲ ਨਹੀਂ ਸੁਣਦਾ ਜੀ। ਅਸੀਂ ਦੱਸੋ ਕਰੀਏ ਕੀ? ਟੈਕਸ ਅਸੀਂ ਭਰਦੇ ਹਾਂ, ਇਨਕਮ ਟੈਕਸ ਭਰਦੇ ਹਾਂ, ਪ੍ਰਾਪਰਟੀ ਟੈਕਸ ਭਰਦੇ ਹਾਂ, ਹਰ ਕੰਮ ਕਰ ਰਹੇ ਹਾਂ, ਸਭ ਕੁਝ ਕਰ ਰਹੇ ਹਾਂ। ਐਲਆਰਟੀ ਨੇ ਸੜਕ ਬਣਾਈ ਸੀ, ਬਿਲਕੁਲ ਬਣਾਈ ਸੀ, ਲੇਕਿਨ ਜਦੋਂ ਬਣਾਈ ਅਗਲੇ ਦਿਨ ਸੜਕ ਟੁੱਟ ਗਈ। ਜਿਹੜੀ ਹਿੰਦੂ ਪਬਲਿਕ ਸਕੂਲ ਦੇ ਸਾਹਮਣੇ ਸੜਕ ਹੈਗੀ, ਉਹ ਬਣੀ ਸੀ, ਲੇਕਿਨ ਉਦੋਂ ਬਣੀ ਜਦੋਂ ਇਲੈਕਸ਼ਨ ਸੀ। ਇੱਕ ਦਿਨ ਬਾਅਦ ਸੜਕ ਫਿਰ ਟੁੱਟ ਗਈ ਔਰ ਉਸ ਤੋਂ ਬੁਰਾ ਹਾਲ ਹੋ ਗਿਆ, ਬਲਕਿ ਹੁਣ ਉਹ ਖੱਡੇ ਹੋਰ ਪੈ ਗਏ। ਹੁਣ ਕੀ ਹੋ ਰਿਹਾ ਹੈ ਕਿ ਜਿਹੜੀ ਅੱਧੀ ਅੱਧੀ ਸੜਕ ਹੈਗੀ, ਉਸ ਤੇ ਡਬਲ ਟ੍ਰੈਫਿਕ ਚੱਲਦਾ ਹੈ। ਜਦੋਂ ਦੂਜੇ ਪਾਸੋਂ ਟ੍ਰੈਫਿਕ ਆ ਜਾਂਦਾ ਤਾਂ ਬੰਦਾ ਦੂਜੇ ਪਾਸੇ ਚਲਾ ਜਾਂਦਾ, ਕੋਈ ਗਿਰ ਜਾਂਦਾ, ਬਸ ਠੀਕ ਹੈ, ਸਾਰਿਆਂ ਨੂੰ ਚੱਕ ਕੇ ਖੜਾ ਕਰ ਦਿੰਦਾ, ਬਸ ਇੰਨੇ ਹੀ ਕੰਮ ਹੋ ਰਹੇ ਆ।
Punjab ਸਰਕਾਰ ਦਾ ਅਸੀਂ ਬਹੁਤ ਵਧੀਆ ਕੰਮ ਕਰ ਰਹੇ ਹਾਂ Punjab ਦੇ ਵਿੱਚ।
ਗੱਲ ਹੈ ਜੀ ਕਿ ਕਿਸੇ ਦੇ ਕਹਿਣ ਨਾਲ ਕੁਝ ਨਹੀਂ ਹੋਣਾ, ਦੇਖਣ ਨਾਲ ਹੋਣਾ ਹੈ। ਤੁਹਾਡੇ ਸਾਹਮਣੇ ਹੈ, ਦਿਖ ਰਹੀ ਹੈ, ਠੀਕ ਹੈ।
Punjab ਸਰਕਾਰ ਤੇ ਕੀ ਰਾਏ?
ਅਸੀਂ ਤਾਂ ਇਹ ਸੋਚਿਆ ਸੀ ਆਮ ਆਦਮੀ ਪਾਰਟੀ ਆਏਗੀ, ਸਾਨੂੰ ਸਾਰਿਆਂ ਨੂੰ ਖੁਸ਼ਹਾਲ ਕਰ ਦੇਗੀ। ਜਿਹੜਾ ਹੈ ਤੁਹਾਡੇ ਸਾਹਮਣੇ ਹੀ ਹੈ ਜੀ। ਜਦੋਂ ਹੁਣ ਦੇਖਣਾ ਇਲੈਕਸ਼ਨ ਹੋਣਗੀਆਂ, ਸਾਰੇ ਸੜਕਾਂ ਠੀਕ ਹੋ ਜਾਣਗੀਆਂ ਮਹੀਨੇ ਵਾਸਤੇ, ਐਨ ਵਧੀਆ ਕਾਲਾ ਲੁੱਕ ਪਾ ਦੇਣਗੇ, ਉਸ ਤੋਂ ਬਾਅਦ ਠੀਕ ਹੋ ਜਾਏਗਾ।